ਕਿ ਪ੍ਰਸ਼ਾਸਨ ਕਹਿੰਦਾ ਸ਼ਾਇਦ ਸਮਾਂ ਵੱਧ ਲੱਗ ਗਿਆ, ਸਾਨੂੰ ਕਰ ਦਿਓ ਮਾਫ ਦੋਸਤੋ। ਅੱਜ ਇਸ ਤਰੀਕੇ ਬੇਨਤੀ ਤੋਂ ਬਾਅਦ ਬੇਈ ਦੀ ਸਫਾਈ ਹੋ ਰਹੀ ਹੈ। ਰੱਬ ਕਰਕੇ ਲੀਡਰਾਂ ਦੀ ਨੀਅਤ ਵੀ ਹੋ ਜਾਏ ਸਾਫ਼ ਦੋਸਤੋ, ਰੱਬ ਕਰਕੇ ਲੀਡਰਾਂ ਦੀ ਨੀਅਤ ਵੀ ਹੋ ਜਾਏ ਸਾਫ਼ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇੱਕ ਵਾਰ ਫਿਰ ਤੋਂ ਕਲਰਾ ਮਹੱਲੇ ਵਿਖੇ ਮੌਜੂਦ ਹਾਂ ਔਰ ਆ ਬੇਈ ਦੇ ਬਿਲਕੁਲ ਬਾਹਰ ਅਸੀਂ ਪੁਲ ਦੇ ਬਿਲਕੁਲ ਉੱਤੇ ਮੌਜੂਦ ਹਾਂ। ਔਰ ਸੋਮਵਾਰ ਇੱਕ ਵੀਡੀਓ ਤੁਹਾਡੇ ਸਾਹਮਣੇ ਪੇਸ਼ ਕੀਤੀ ਸੀ, ਜਦੋਂ ਇੱਥੇ ਬੇਈ ਵਿੱਚ ਬਹੁਤ ਸਾਰੀ ਬੂਟੀ ਸੀ ਆ ਜਿਹੜੀ ਲੱਗੀ ਹੋਈ ਔਰ ਸਫਾਈ ਬਹੁਤ ਜ਼ਰੂਰੀ ਸੀ, ਕਿਉਂਕਿ ਹੁਸ਼ਿਆਰਪੁਰ ਵਿੱਚ ਪਾਣੀ ਆ ਗਿਆ ਸੀਗਾ, ਹਿਮਾਚਲ ਤੋਂ ਪਾਣੀ ਬੜਾ ਤੇਜ਼ ਆ ਰਿਹਾ, ਤਾਂ ਇਹਨਾਂ ਦੇ ਮਨ 'ਚ ਇੱਕ ਡਰ ਸੀਗਾ ਕਿ ਜੇ ਬੇਈ ਦੀ ਸਫਾਈ ਨਹੀਂ ਹੋਈ ਤਾਂ ਜੇ ਪਾਣੀ ਬੇਈ ਚੋਂ ਬਾਹਰ ਆਇਆ ਤਾਂ ਇਹਨਾਂ ਦੇ ਘਰ ਜਿਹੜੇ ਆ ਉਹ ਡੁਬੋ ਦੇਵੇਗਾ। ਸੋ ਇਹਨਾਂ ਦੀ ਬੇਨਤੀ ਸੀ, ਸੋਮਵਾਰ ਨੂੰ ਅਸੀਂ ਵੀਡੀਓ ਪਾਉਂਦੇ ਹਾਂ, ਦਿਖਾਈ ਹੱਲੇ ਵੀ ਇੱਧਰਲੇ ਪਾਸੇ ਤੁਸੀਂ ਦੇਖੋ ਕਿ ਕਿੰਨੀ ਬੂਟੀ ਜਿਹੜੀ ਅੰਦਰ ਹੈ, ਜਿਹਦੇ ਕਰਕੇ ਪਾਣੀ ਦੀ ਨਿਕਾਸੀ ਵਿੱਚ ਦਿੱਕਤ ਆਉਂਦੀ ਸੀ। ਇੱਧਰਲੇ ਪਾਸੇ ਸਫਾਈ ਸ਼ੁਰੂ ਹੋ ਗਈ ਹੈ। ਤਾਂ ਸੋਮਵਾਰ ਨੂੰ ਹੀ ਇਹਨਾਂ ਦੀ ਵੀਡੀਓ ਪਾਉਣ ਤੋਂ ਬਾਅਦ ਸਾਡੀ ਬਲਵਿੰਦਰ ਮੈਡਮ ਜਿਹੜੇ ਪ੍ਰਧਾਨ ਨੇ, ਉਹਨਾਂ ਨਾਲ ਵੀ ਗੱਲਬਾਤ ਹੁੰਦੀ ਹੈ, ਉਹਨਾਂ ਦੇ ਹਸਬੈਂਡ ਬਲਵਿੰਦਰ ਜੀ ਨਾਲ ਵੀ ਗੱਲਬਾਤ ਹੁੰਦੀ ਹੈ। ਉਹਨਾਂ ਤੋਂ ਪਤਾ ਲੱਗਦਾ ਕਿ ਇੱਕ ਮਹੀਨਾ ਪਹਿਲਾਂ ਹੀ ਉਹ ਨਹਿਰੀ ਵਿਭਾਗ ਨੂੰ ਲਿਖ ਕੇ ਦੇ ਚੁੱਕੇ, ਲੇਕਿਨ ਉਹਨਾਂ ਪਾਸੇ ਉਹ ਡਿਲੇ ਹੈ। ਸੋ ਉਹ ਐਫਰਟਸ ਕਰਦੇ ਆ, ਕੋਸ਼ਿਸ਼ਾਂ ਕਰਦੇ, ਜਿਸ ਤੋਂ ਬਾਅਦ ਅੱਜ ਇਹ ਸਫਾਈ ਹੋ ਰਹੀ ਹੈ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਤੇ ਇਹ ਜਿਹੜੇ ਸਾਡੇ ਭੈਣ ਭਰਾ ਨੇ, ਜਿਹੜੇ ਸਾਡੇ ਬਜ਼ੁਰਗ ਨੇ, ਇਹ ਚਾਹੁੰਦੇ ਕਿ ਬੀਬੀ ਬੱਤੀ ਦੇ ਜਿਹੜੇ ਪਰਿਵਾਰਕ ਜੀ ਆ ਉਹਨਾਂ ਦਾ ਧੰਨਵਾਦ ਕੀਤਾ ਜਾਵੇ। ਜਿਹੜੇ ਸਾਡੇ ਦਰਸ਼ਕ ਸ਼ੇਅਰ ਕਰ ਦਿੰਦੇ, ਜਦੋਂ ਕਮੈਂਟ ਕਰਦੇ, ਉਸ ਤੋਂ ਬਾਅਦ ਸੁਣਵਾਈ ਹੋ ਜਾਂਦੀ ਹੈ। ਤਾਂ ਬੀਬੀ ਜੀ ਕਿੱਧਰ ਗਏ ਨੇ? ਉਹ ਉਹ ਲੁੱਕ ਗਈ। ਮੈਂ ਚੁ ਚੁੰਨੀ ਦੱਸੋ। ਅੱਛਾ, ਇਹ ਇਹ ਵੀ ਇਹ ਬੀਬੀ ਕਹਿੰਦੀ ਮੈਂ ਸਿਰਫ ਇੱਟ ਮਾਰਨੀ ਆ, ਫੁੱਲ ਨਹੀਂ ਮਾਰਨਾ। ਉਦਣ ਪ੍ਰਸ਼ਾਸਨ ਦੇ ਇੱਟ ਮਾਰ।
ਤੁਸੀਂ ਇੱਕ ਮਰਵਾਂਗੇ, ਮੈਂ ਤਾਂ ਦੋ ਮਾਰ ਦੇਣੀਆਂ ਕਿਸੇ ਨੇ।
ਚਲੋ ਨਹੀਂ, ਹੁਣ ਉਦਣ ਤਕਲੀਫ ਸੀ ਆਪਾਂ ਨੂੰ, ਆਪਾਂ ਗਿਲਾ ਸਾਂਝਾ ਕੀਤਾ, ਅੱਜ ਕੰਮ ਹੋ ਗਿਆ ਇੱਕ ਦਿਨ ਦੇ ਅੰਦਰ ਅੰਦਰ। ਕੀ ਕਹੋਗੇ ਜੀ?
ਧੰਨਵਾਦ।
ਬੜਾ ਸੌਖਾ ਕਹਿਤਾ। ਨਹੀਂ
ਠੀਕ ਆ ਭਾਜੀ, ਤੁਹਾਡੀ ਬੜੀ ਮਿਹਰਬਾਨੀ, ਤੁਸੀਂ ਇਹ ਕੰਮ ਕਰਵਾਇਆ ਸਾਡਾ।
ਜੀ।
ਹਾਂਜੀ, ਸਾਨੂੰ ਪਾਣੀ ਦੀ ਖਤਰੇ ਤੋਂ ਮੁੱਖ ਚਿੰਤਾ ਬਹੁਤ ਸੀਗੀ ਸਾਨੂੰ।
ਚਿੰਤਾ ਤਾਂ ਸੀਗੀ।
ਹਾਂਜੀ,
ਹੁਣ ਵੀ ਕੋਈ ਕੰਮ ਜਿਹੜਾ ਹੋਣ ਵਾਲਾ ਤੁਹਾਨੂੰ ਲੱਗਦਾ ਕਿ ਅਣਗੌਲਿਆ ਜਾ ਰਿਹਾ, ਉਹਦੇ ਬਾਰੇ ਵੀ ਦੱਸ ਦਿਓ।
ਬਸ ਹੁਣ ਸਾਡਾ ਬਈ ਦੂਏ ਤੱਕਰ ਕਰਾ ਦੇਣ, ਵਿਸ਼ਾਲ ਤੱਕਰ ਪਾਣੀ ਨਿਕਲਦਾ ਹੋ ਜਵੇ, ਹਾਂ ਹਾਂਜੀ,
ਨਿਕਾਸੀ ਉਧਰੋਂ ਤੇਜ਼ ਹੋ ਜਾਵੇ। ਹੁਣ ਆ ਆ ਕਦੋਂ ਦੀ ਜੇਸੀਬੀ ਲੱਗੀ ਹੋਈ ਹੈ ਜੀ?
ਇਹ ਚਾਰ ਕੁ ਵਜੇ ਲੱਗੀ।
ਹੋ ਗਿਆ ਦੋ।
ਤਿੰਨ ਚਾਰ ਵਜੇ ਦੀ ਲੱਗੀ।
ਹਾਂਜੀ, ਆ ਗਏ ਟੈਲੀਫੋਨ ਮੈਡਮ ਦਾ। ਹਾਂਜੀ।
ਹੁਣ ਆਪ ਕੋਲ ਖੜ ਕੇ ਕੰਮ ਕਰਾ ਲਓ, ਜਦੋਂ ਹਰਦੀਪ ਖੜਾ ਡਿਊਟੀ ਕਿਸ ਨਾ ਕਿਸ ਦੀ ਲਾ ਕੇ ਨਾ।
ਅੱਛਾ।
ਹਾਂਜੀ, ਇੱਧਰਲੇ ਪਾਸੇ ਵੀ ਕਰਕੇ ਜਾਊਗੇ।
ਹੋਰ ਪਿੰਡ ਦਾ ਪਾਣੀ ਦਾ ਬੰਦ ਕਰਨਾ ਚਾਹੀਦਾ ਪਿੱਛੇ ਦੁਰਗਾਪੁਰ ਦਾ।
ਠੀਕ ਹੈ ਜੀ।
ਹਾਂਜੀ।
ਪਿੱਛੋਂ ਹਿਮਾਚਲ ਤੋਂ ਹੀ ਕਰਾ ਦਈਏ।
ਨਹੀਂ, ਪਿੱਛੇ ਫਿਰ ਇੱਧਰ ਸਾਰਾ ਪਾਣੀ ਆਉਂਦਾ ਖੇਤਾਂ ਦਾ ਵੀ ਪੈ ਜਾਂਦਾ ਫਿਰ।
ਜੀ ਨਹੀਂ, ਉਹ ਜਿਹੜੀ ਉਹਨਾਂ ਨੇ ਗੱਲ ਕੀਤੀ ਨਾ ਉਧਰ ਵਿਸ਼ਾਲ ਮੈਗਾ ਮਾਰਟ ਦੇ ਅੱਗੇ ਜਿਹੜੀ ਪ੍ਰੋਬਲਮ ਆ, ਜੋ ਨਿਕਾਸੀ ਪ੍ਰੋਪਰਲੀ ਹੋ ਜਾਵੇ ਫਿਰ ਡਰ ਘੱਟ ਘੱਟ ਜਾਵੇ, ਫਿਰ ਚਿੰਤਾ ਘੱਟ ਜਾਵੇ ਜੀ।
ਹਾਂਜੀ।
ਅੱਛਾ, ਪ੍ਰਸ਼ਾਸਨ ਦਾ ਧੰਨਵਾਦ ਕਰ ਦਿਓ ਜੀ ਫਿਰ।
ਅੱਛਾ ਜੀ, ਧੰਨਵਾਦ।
ਪ੍ਰਸ਼ਾਸਨ ਦਾ ਅੱਜ ਸਿੱਧਾ ਧੰਨਵਾਦ ਹੀ ਕਹਿੰਦੀ ਹੈ, ਵਾਧੂ ਨਹੀਂ ਬੋਲਦੀਆਂ।
ਹਾਂਜੀ।
ਹੋਰ ਕਿਹੜੀ ਮਾਤਾ ਸੀ ਉੱਧਰ? ਆਹ ਮਾਤਾ ਵੀ ਬੋਲੀ ਸੀ।
ਠੀਕ ਆ ਜੀ, ਬਹੁਤ ਧੰਨਵਾਦ ਤੁਹਾਡਾ। ਠੀਕ ਆ।
ਚਲੋ ਉੱਧਰ ਇਹ ਮਾਤਾ ਸਾਰੀਆਂ ਗੜਕਦੀਆਂ ਸੀਗੀਆਂ, ਬੰਦੇ ਬਣਾਵਾਂਗੇ ਜਿਹੜਾ ਆਊਗਾ। ਅੱਜ ਸਿਰਫ ਹੱਸਦੀਆਂ ਤੇ ਧੰਨਵਾਦ ਹੀ ਕਹਿ ਰਹੀਆਂ ਜੀ ਮਾਤਾ ਜੀ।
ਹਾਂ ਜੀ, ਇੰਨਾ ਕੁ ਬਹੁਤ ਧੰਨਵਾਦ ਜੀ ਤੁਹਾਡੇ, ਜਿਹੜੀ ਸਾਡੀ ਬੇਈ ਸਾਫ਼ ਕਰਾਤੀ। ਤੁਹਾਡੇ ਮੂਹਰੇ ਅਰਦਾਸ ਕੀਤੀ ਸੀਗੀ ਵੀ ਸਾਡਾ ਪਾਣੀ ਲੰਘਦਾ ਹੋ ਜਾਵੇ।
ਚਲੋ ਅਰਦਾਸ ਤਾਂ ਉਹਦੇ ਮੂਹਰੇ ਚਾਹੀਦੀ ਹੈ ਜੀ,
ਹਾਂਜੀ, ਨਹੀਂ ਅਸੀਂ ਤੁਹਾਡੇ ਮੂਹਰੇ ਕਰਦੇ ਹਾਂ, ਤੁਸੀਂ ਉਹਦੇ ਮੂਹਰੇ।
ਅਸੀਂ ਉਹਦੇ ਮੂਹਰੇ ਕਰਦੇ ਹਾਂ ਜੀ।
ਹਾਂਜੀ, ਆਹੋ, ਇੰਨੀ ਕੁ ਬਹੁਤ ਮਿਹਰ ਮਿਹਰਬਾਨੀ ਆ ਸਾਡੇ, ਜਿਹੜਾ ਪਾਣੀ ਲੰਘਦਾ ਕਰ ਦੇਵੋ ਬਸ। ਸਾਨੂੰ ਇਹੀ ਡਰ ਸੀਗਾ ਵੀ ਬਰਸਾਤ ਆਉਂਦੀ ਆ ਵੀ ਸਾਡੇ ਘਰਾਂ 'ਚ ਪਾਣੀ ਨਾ ਪਵੇ। ਜਿਹੜਾ ਕੱਪੜਾ ਲੀੜਾ ਵਿੱਚ ਸਿੱਟੇ ਸਿੱਟ ਕੇ ਜਾਂਦੇ ਨੇ, ਉਹ ਵੀ ਬੰਦ ਕਰਨਾ ਚਾਹੀਦਾ।
ਹਾਂ, ਇਹ ਵੱਡੀ ਗੱਲ ਹੈ, ਲੋਕਾਂ ਨੂੰ ਆਪ ਅਕਲ ਚਾਹੀਦੀ ਹੈ, ਸੁਚੇਤ ਹੋਣਾ ਚਾਹੀਦਾ ਕਿ ਇਹਦੇ ਵਿੱਚ ਪ- ਤੁਸੀਂ ਕੱਪੜਾ ਲੀੜਾ ਸਿੱਟ ਕੇ ਜਾਓਗੇ, ਆਪਣਾ ਕਚਰਾ ਸਿੱਟ ਕੇ ਜਾਓਗੇ ਤਾਂ ਨੁਕਸਾਨ ਹੁੰਦਾ, ਮਤਲਬ ਨਿਕਾਸੀ 'ਚ ਪ੍ਰੋਬਲਮ ਆਉਂਦੀ
ਇਹ ਵੀ ਇਹ ਵੀ ਬੰਦ ਕਰਨਾ ਚਾਹੀਦਾ ਆ। ਹਾਂਜੀ ਹਾਂਜੀ। ਉਹੀ ਫੇਰ ਹੜ੍ਹ ਆ ਕੇ ਸਾਡੇ ਘਰਾਂ ਨੂੰ ਵੜਦਾ ਆ, ਫੇਰ ਉਹਦੇ ਨਾਲ ਸਾਡਾ ਵੀ ਜ਼ਿਆਦਾ ਹੀ ਨੁਕਸਾਨ ਹੁੰਦਾ। ਫੇਰ ਬਿਮਾਰ ਹੁੰਦੇ ਆ, ਬੱਚੇ ਹੁੰਦੇ ਆ, ਸਿਆਣੇ ਹੁੰਦੇ ਆ, ਬਹੁਤ ਬੁਰਾ ਹਾਲ ਹੁੰਦਾ ਆ।
ਜੀ।
ਹਾਂਜੀ।
ਚਲੋ ਹੁਣ ਆਹ bei ਦਾ ਤਾਂ ਇਹਨਾਂ ਨੇ ਕੰਮ ਸ਼ੁਰੂ ਕੀਤਾ ਨਾ, ਮੈਡਮ ਬਲਵਿੰਦਰ ਤੇ ਐਮ- ਜਿਹੜੇ ਉਹਨਾਂ ਦੇ ਹਸਬੈਂਡ ਬਲਵਿੰਦਰ, ਉਹਨਾਂ ਨੇ ਵੀ ਸਾਡੇ ਨਾਲ ਗੱਲਬਾਤ ਕੀਤੀ, ਉਹਨਾਂ ਨੇ ਵੀ ਹੈਲਪ ਪੂਰੀ ਕੀਤੀ, ਐਫਰਟ ਪੂਰੇ ਕੀਤੇ ਆ।
ਹਾਂਜੀ, ਬੇਈ ਦਾ ਤਾਂ ਇਹ ਤਾਂ ਬਹੁਤ ਧੰਨਵਾਦ ਆ।
ਡੀਸੀ ਸਾਹਿਬ ਤੋਂ ਆਰਡਰ ਲੈ ਕੇ ਕੰਮ ਕਰਾਇਆ ਗਿਆ ਔਰ ਉਮੀਦ ਕਰਦੇ ਹਾਂ ਕਿ ਐਦਾਂ ਵੀਡੀਓ ਪਾਉਣ ਦੀ ਲੋੜ ਹੀ ਨਾ ਪਵੇ, ਪਹਿਲੇ ਹੀ ਕੰਮ ਟਾਈਮ ਟੂ ਟਾਈਮ ਹੁੰਦੇ ਰਹਿਣਾ।
ਹਾਂਜੀ ਹਾਂਜੀ, ਪਹਿਲਾਂ ਹੀ, ਹਾਂਜੀ, ਇਹ ਬਰਸਾਤ ਆਉਣ ਤੋਂ ਪਹਿਲਾਂ ਹੀ ਇਹ ਕੰਮ ਹੋਣਾ ਚਾਹੀਦਾ ਆ।
ਹੂੰ।
ਹਾਂਜੀ।
ਕੋਈ ਹੋਰ ਤੁਹਾਡੀ ਡਿਮਾਂਡ ਹੋਵੇ ਜੇ ਉਹ ਉਹ ਛੱਡ ਕੇ ਵਿਸ਼ਾਲ ਮੈਗਾ ਮਾਰਟ ਵਾਲੀ,
ਪਿਛਲੇ ਸਾਲ ਪਹਿਲਾਂ ਹੀ ਪਿਛਲੇ ਸਾਲ ਪਹਿਲਾਂ ਇਹਨੂੰ ਸਫਾਈ ਕਰ ਗਏ ਤੇ ਬਈ ਨੂੰ, ਐਤਕੀ ਆਏ ਨਹੀਂ।
ਹੋਰ ਫਿਰ
ਇੱਕ ਤਾਂ ਵਿੱਚ ਪਿੰਡਾਂ ਦੇ ਆ ਗਏ ਨਾ ਕੱਪੜੇ ਲੀੜੇ, ਗੰਦ ਬਹੁਤ ਸਿੱਟਦੇ ਭਾਜੀ।
ਉਹ ਨਾ ਸਿੱਟਣ ਨਾ, ਉਹਨਾਂ ਨੂੰ ਬੇਨ ਉਹ ਤਾਂ ਪ੍ਰਸ਼ਾਸਨ ਨੂੰ ਤਾਂ ਲੋਕਾਂ ਨੂੰ ਬੇਨਤੀ ਕਰਨੀ ਪੈਣੀ।
ਸਾਡੇ
ਸਾਡੀ ਹੋਰ ਇੱਕ ਬੇਨਤੀ
ਸਾਡੇ ਹੈਗੇ ਕੱਚੇ ਛੱਪਰ, ਅਸੀਂ ਬੈਠੇ ਹਾਂ ਛੱਪਰਾਂ 'ਚ, ਸਾਡਾ ਨੁਕਸਾਨ ਬਹੁਤ ਹੁੰਦਾ ਗਰੀਬਾਂ ਦੇ। ਆ ਕੇ ਦੇਖ ਕੇ ਚੱਲ ਜਾਂਦੇ, ਨਾ ਸਾਨੂੰ ਕੁਛ ਦਿੰਦੇ, ਨਾ ਸਾਡੀ ਬੇਈ ਦੇ ਕੋਈ ਸੰਭਾਲ ਕਰਦਾ। ਕਿਆ ਕਰੀਏ ਹੁਣ।
ਜੀ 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 ਤੁਸੀਂ ਕਹਿੰਦੇ ਜੀ
ਆਈ ਦਾ ਇਹ ਕਹਿੰਦੇ ਆ ਵੀ ਸਾਡੇ ਗਟਰ ਵੀ ਸਾਫ਼ ਹੋਣੇ ਚਾਹੀਦੇ ਆ। ਅੱਗੇ ਪਰਮ ਖਾਲਸੇ ਨੂੰ ਫੋਨ ਕਰੀਦਾ ਸੀਗਾ, ਉਹ ਸੀਗਾ ਐਮ ਸੀ। ਜਿੱਦਣ ਦੇ ਹੁਣ ਇੱਧਰ ਦੇ ਐਮ ਸੀ ਹੋਏ, ਸਾਡੀ ਕੋਈ ਨਹੀਂ ਸੁਣਵਾਈ ਕਰਦਾ ਹੈਗਾ, ਗ- ਕੋਈ ਨਹੀਂ ਆਉਂਦਾ। ਗਟਰ ਬਹੁਤ ਭਰੇ ਪਏ ਆ, ਆਲੇ ਦੁਆਲੇ ਗੰਦ ਬਹੁਤ ਪੈਂਦਾ ਆ।
ਪਰਮ ਦੀ ਤਾਂ ਚੱਲਦੀ ਰਹਿੰਦੀ, ਉਹਨੂੰ ਹੁਣ ਫੋਨ ਕਰ ਲਓ,
ਹਾਂਜੀ, ਉਹਨੂੰ ਫਿਰ ਅੱਕ ਕੇ ਉਹਨੂੰ ਫੋਨ ਕਰੀਦਾ ਆ। ਹਾਂਜੀ, ਉਹਨੂੰ ਹੀ ਅਸੀਂ ਫੋਨ ਕਰੀਦਾ, ਫਿਰ ਉਹ ਵਿਚਾਰੇ, ਹਾਂਜੀ, ਉਹ ਆ ਕੇ ਫਿਰ ਖੜ ਜਾਂਦੇ ਆ, ਉਹੀ ਫਿਰ ਭੇਜਦੇ ਆ, ਸਾਡੇ ਗਟਰ ਸਾਫ਼ ਕਰਾਉਂਦੇ ਆ।
ਉਹਨਾਂ ਦੀ ਤਾਂ ਹਮੇਸ਼ਾ ਹੀ ਚੱਲਦੀ ਆ। ਜੀ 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 ਜੀ
ਤੇ ਬਾਜੀ ਵੇਲੇ ਤਾਂ ਲੰਘ ਵੀ ਨਹੀਂ ਹੁੰਦਾ ਹੈਗਾ, ਇੰਨਾ ਗੰਦ ਆਲੇ ਦੁਆਲੇ ਫੈਲਦਾ ਆ।
ਜੀ ਠੀਕ ਹੈ ਜੀ।
ਹਾਂਜੀ।
ਇਹ ਸਾਰੀਆਂ ਭੈਣਾਂ ਬੀਬੀਆਂ, ਇਹਨਾਂ ਵੱਲੋਂ ਧੰਨਵਾਦ ਹੈ ਪ੍ਰਸ਼ਾਸਨ ਦਾ, ਔਰ ਪ੍ਰਸ਼ਾਸਨ ਨੂੰ ਬੇਨਤੀ ਇਹੀ ਹੈ ਕਿ ਪਹਿਲੇ ਹੀ ਸੁਚੇਤ ਰਹਿਣ। ਹਾਂਜੀ, ਘੁਸਰ ਮੁਸਰ ਜੀ ਚੱਲਦੀ ਹੈ, ਦੱਸ ਦਿਓ,
ਨਹੀਂ ਨਹੀਂ, ਛੇ ਮਹੀਨੇ ਨਾ ਕਰਨੀ ਚਾਹੀਦੀ ਹੈ ਸਫਾਈ ਬਈ ਦੀ, ਛੇ ਮਹੀਨੇ ਸਫਾਈ ਕਰਨੀ ਚਾਹੀਦੀ ਆ।
ਆਪੇ ਹੀ ਕਰਨੀ ਚਾਹੀਦੀ ਹੈ, ਵੀਡੀਓ ਪਾਉਣ ਦੀ ਲੋੜ ਨਾ ਪਵੇ।
ਨਹੀਂ, ਆਪੇ ਕਰਨੀ ਚਾਹੀਦੀ ਆ। ਵੀਡੀਓ ਮੁੜ ਮੁੜ ਕੇ ਵੀਡੀਓ ਕਾਹਲੇ ਪਾਣੀ ਆ। ਹਾਂਜੀ, ਇੱਦਾਂ ਫਿਰ ਠੀਕ ਨਹੀਂ ਨਾ ਲੱਗਦਾ ਹੈਗਾ ਵੀ ਸਾਨੂੰ ਹਰ ਵੇਲੇ ਡਰ ਰਹਿੰਦਾ ਆ ਵੀ ਜਦੋਂ ਮੀਂਹ ਆਉਂਦਾ ਆ ਵੀ ਸਾਡੇ ਘਰਾਂ 'ਚ ਨਾ ਪਾਣੀ ਆਵੇ। ਬੜੀ ਮੁਸ਼ਕਲ ਹੋ ਜਾਂਦੀ ਆ, ਨਿਕਲਣਾ ਵੀ ਮੁਸ਼ਕਲ ਹੋ ਜਾਂਦਾ ਆ।
ਜੀ।
ਹਾਂਜੀ।
ਚਲੋ ਇਹ ਵੈਸੇ ਸੰਘਰਸ਼ੀ ਲੋਕ ਨੇ, ਜਿੱਤ ਦੀ ਖੁਸ਼ੀ ਨਹੀਂ ਮਨਾਉਂਦੇ, ਸੰਘਰਸ਼ ਹੀ ਡਟ ਕੇ ਕਰਦੇ ਆ। ਚਲੋ ਫਿਰ ਵੀ ਧੰਨਵਾਦ ਹੈ ਔਰ ਬੇਨਤੀ ਫਿਰ ਤੋਂ ਇਹੀ ਹੈ ਕਿ ਆਪਣੇ ਆਪ ਹੀ ਤਿੰਨ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਬੇਈ ਦੀ ਸਫਾਈ ਕਰਦੇ ਰਹਿਣ, ਤਾਂ ਜੋ ਇਹਨਾਂ ਦੇ ਉੱਤੇ ਜਿਹੜਾ ਖਤਰਾ ਮੰਡਰਾਉਂਦਾ ਉਹ ਖਤਰੇ ਤੋਂ ਇਹ ਬਚੇ ਰਹਿਣ। ਔਰ ਹੁਣ ਪਾਣੀ ਆਉਣਾ ਤਾਂ ਉਹਦੇ ਵੀ ਪਹਿਲੇ ਪ੍ਰੋਪਰ ਪ੍ਰੋਵੀਜ਼ਨ ਕਰ ਦਿੱਤੇ ਜਾਣ, ਕਿਉਂਕਿ ਡਰ ਬਣਿਆ ਹੋਇਆ। ਹਾਲਾਂਕਿ ਮੌਸਮ ਵਿਭਾਗ ਵੱਲੋਂ ਬੜੀ ਵਾਰ ਜਿਹੜਾ ਉਹ ਨੋਟੀਫਿਕੇਸ਼ਨ ਜਾਰੀ ਕੀਤੀ ਜਾਂਦੀ ਹੈ ਕਿ ਖਤਰਾ ਬਣ ਸਕਦਾ, ਤੇ ਜਦੋਂ ਇੱਦਾਂ ਦੀ ਗੱਲ ਕਹਿ ਦਿੰਦੇ ਇਹਨਾਂ ਦੇ ਮਨ ਡਰ ਜਾਂਦੇ ਆ, ਮਨ ਘਬਰਾ ਜਾਂਦੇ ਆ ਕਿ ਕਿਉਂਕਿ ਪਾਣੀ ਬਾਰ-ਬਾਰ ਇਹਨਾਂ ਦੇ ਘਰਾਂ 'ਚ ਆਉਂਦਾ, ਇਹ ਤੰਗ ਹੁੰਦੇ ਨੇ। ਸਭ ਤੋਂ ਨਜ਼ਦੀਕ ਇਹ ਆ ਸ਼ਹਿਰ 'ਚ, ਇਹ ਬਾਰਡਰ 'ਤੇ ਹੀ ਬੈਠੇ ਨੇ। ਪਾਣੀ ਜਦੋਂ ਸ਼ਹਿਰ 'ਚ ਐਂਟਰ ਕਰਦਾ ਪਹਿਲਾਂ ਇਹਨਾਂ ਦੇ ਘਰ ਤਬਾਹ ਹੁੰਦੇ ਆ। ਤਾਂ ਇਹਨਾਂ ਦੀ ਇਹੀ ਬੇਨਤੀ ਹੈ ਕਿ ਰੈਗੂਲਰ ਸਫਾਈ ਹੁੰਦੀ ਰਹੇ ਔਰ ਪਿੱਛੇ ਜਿੱਥੇ ਪਾਣੀ ਬਲੌਕ ਹੁੰਦਾ ਆ ਉੱਥੋਂ ਨਿਕਾਸੀ ਦਾ ਪ੍ਰੋਪਰ ਪ੍ਰੋਵੀਜ਼ਨ ਕੀਤਾ ਜਾਵੇ, ਤਾਂ ਜੋ ਇਹਨਾਂ ਦੇ ਉੱਤੇ ਜਿਹੜਾ ਸੰਕਟ ਹਮੇਸ਼ਾ ਮੰਡਰਾਉਂਦਾ ਰਹਿੰਦਾ ਉਹ ਤੋਂ ਇਹਨਾਂ ਦਾ ਬਚਾਅ ਹੋਵੇ। ਆਹ ਕੰਮ ਕਰਾਇਆ ਉਹਦੇ ਲਈ ਧੰਨਵਾਦ, ਬਹੁਤ ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।